ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਨੇ, ਬੜਾ ਵਧੀਆ ਆਈਡੀਆ, ਪਰ ਸਰਕਾਰਾਂ ਦੀਆਂ ਲਾਪਰਵਾਹੀਆਂ ਪੁਰਾਣੀਆਂ ਦੀਆਂ ਖਤਮ ਕਰਕੇ ਰੱਖਤਾ, ਮਹਿਕਮਾ ਹੀ ਖਤਮ ਕਰਕੇ ਰੱਖਤਾ, ਕਿਸੇ ਨੇ ਧਿਆਨ ਨਹੀਂ ਦਿੱਤਾ। ਨਹੀਂ ਤਾਂ ਇੰਨਾ ਕੁਛ ਇਸ ਮਹਿਕਮੇ 'ਚ ਪਿਆ, ਜੇ ਇਹਨੂੰ ਆਪਾਂ ਸਹੀ ਤਰੀਕੇ ਨਾਲ ਇਸਤੇਮਾਲ ਕਰਨ ਲੱਗ ਜਾਈਏ, ਖੇਤੀ ਘਾਟੇ ਦਾ ਸੌਦਾ ਨਹੀਂ ਰਹਿਣੀ, ਕਿਉਂਕਿ ਖੇਤੀ ਨਾਲ ਸੰਬੰਧਿਤ ਕਰਜ਼ੇ ਨੇ ਸਾਰੇ, ਖੇਤੀ ਨਾਲ ਸੰਬੰਧਿਤ ਸੰਦਾਂ ਤੇ ਸਬਸਿਡੀ, ਸਪਰੇਆਂ ਤੇ, ਬੀਜਾਂ ਤੇ, ਰੇਹਾਂ ਤੇ, ਤੇਲਾਂ ਤੇ। ਤੁਹਾਡੇ ਚੋਂ ਬਹੁਤ, ਕਿਉਂਕਿ ਜਿਹੜੀਆਂ ਸੁਸਾਇਟੀਆਂ ਚਲਾ ਰਹੇ ਹੋ, ਯੰਗ ਮੁੰਡੇ ਸੀ, ਬਹੁਤ ਸਾਰੇ ਪ੍ਰਧਾਨ ਮਿਲੇ ਮੈਨੂੰ, ਸੈਕਟਰੀ ਮਿਲੇ। ਇੱਕ ਲਿੱਦੜਾ ਪਿੰਡ ਹੈ, ਇੱਕ ਤਾਂ ਆਪਣੇ ਕੋਲੇ ਲਿੱਦੜਾ, ਇੱਕ ਲਿੱਦੜਾ ਪਿੰਡ ਹੈ ਹੁਸ਼ਿਆਰਪੁਰ ਜ਼ਿਲ੍ਹੇ 'ਚ, ਹੁਸ਼ਿਆਰਪੁਰ ਤੋਂ ਦਸੂਹਾ ਰੋਡ ਤੇ, ਹੁਸ਼ਿਆਰਪੁਰ ਤੋਂ ਟਾਂਡਾ ਰੋਡ ਤੇ ਹੈ। ਤੁਸੀਂ ਕਦੇ ਮੌਕਾ ਮਿਲਿਆ ਤਾਂ ਉੱਥੇ ਜਾ ਕੇ ਆਇਓ। ਉੱਥੇ ਕੋਆਪਰੇਟਿਵ ਸੁਸਾਇਟੀ ਬਣਾਈ ਹੋਈ ਹੈ ਉਹਨਾਂ ਨੇ, ਔਰ ਬੜਾ ਵਧੀਆ ਤਰੀਕੇ ਨਾਲ ਉਹ ਕੈਂਪ ਲਾਉਂਦੇ ਆ, ਟ੍ਰੇਨਿੰਗ ਸੈਂਟਰ ਚਲਾਉਂਦੇ ਆ। ਉਸ ਪਿੰਡ ਦੇ ਵਿੱਚ ਉਸ ਸੁਸਾਇਟੀ ਕੋਲੇ ਟਰੱਕ ਵੀ ਨੇ ਆਪਣੇ, ਕਾਰਾਂ ਵੀ ਨੇ, ਉਸ ਸੁਸਾਇਟੀ ਕੋਲੇ ਟਰੈਕਟਰ ਨੇ ਆਪਣੇ, ਪੈਟਰੋਲ ਪੰਪ ਹੈ, ਆਪਣਾ ਜਨਰਲ ਸਟੋਰ ਹੈ। ਕਿਸੇ ਵੀ ਕੰਮ ਵਾਸਤੇ ਉਸ ਪਿੰਡ ਦੇ ਲੋਕਾਂ ਨੂੰ ਸ਼ਹਿਰ ਨਹੀਂ ਜਾਣਾ ਪੈਂਦਾ ਜੀ, ਸਾਰਾ ਕੁਝ ਸੁਸਾਇਟੀ ਪ੍ਰੋਵਾਈਡ ਕਰਾਉਂਦੀ ਹੈ। ਤੇ 10 ਕਰੋੜ ਤੋਂ ਜ਼ਿਆਦਾ ਉਹਨਾਂ ਦਾ ਪ੍ਰੋਫਿਟ ਜਿਹੜਾ ਬੈਂਕ 'ਚ ਪਿਆ। ਪੂਰੇ ਮੁਲਕ 'ਚੋਂ ਜਿਹੜੇ ਵੱਖ-ਵੱਖ ਸੂਬਿਆਂ ਤੋਂ ਲੋਕ ਉਹਨੂੰ ਦੇਖਣ ਆਉਂਦੇ ਜੀ। ਐਸਾ ਕਮਾਲ ਦੀ ਚੀਜ਼ ਕੀਤੀ ਹੋਈ ਹੈ ਉਹਨਾਂ ਨੇ। ਸੋ ਜ਼ਰੂਰੀ ਨਹੀਂ ਕਿ ਹਰ ਗੱਲ ਦਾ ਬੀਨਾਸ ਹੋ ਗਿਆ, ਬਹੁਤ ਸਾਰੇ ਇਹੋ ਜਿਹੇ ਪਿੰਡ ਹੈਗੇ ਨੇ ਜਿਨ੍ਹਾਂ ਨੇ ਬਚਾ ਰੱਖਿਆ ਸੁਸਾਇਟੀਆਂ, ਤੇ ਜਿਨ੍ਹਾਂ ਨੇ ਆਪਣਾ ਫਰਜ਼ ਸਮਝਦੇ ਹੋਏ ਸੁਸਾਇਟੀ ਨੂੰ ਪ੍ਰੋਫਿਟ 'ਚ ਵੀ ਲੈ ਕੇ ਗਏ ਆ। ਇੱਕ ਜਿਹੜੀ ਉਸੇ ਕਾਗਜ਼ 'ਚ ਹੋਰ ਗੱਲ ਮੈਂ ਦੇਖੀ ਜਿਹੜਾ ਮੇਰੇ ਕੋਲ ਆਇਆ ਸੀ ਕਿ ਕਰਜ਼ਾ ਤਾਂ ਲੈਂਦੇ ਆ ਕੋਆਪਰੇਟਿਵ ਬੈਂਕ ਤੋਂ, ਪਰ ਖਾਤੇ ਆਪਣੇ ਹੈਗੇ ਨੇ HDFC 'ਚ, ICICI 'ਚ ਜਾਂ ਹੋਰ ਪ੍ਰਾਈਵੇਟ ਬੈਂਕਾਂ 'ਚ। ਮੈਂ ਕਿਹਾ ਵੀ ਇਹਦਾ ਕਾਰਨ ਕੀ ਹੈ? ਕਾਰਨ ਇਹਦਾ ਇਹ ਹੈ ਜੀ ਕਿ ਸਰਕਾਰੀ ਅਫਸਰ ਜਿਹੜੇ ਨੇ ਉਹਨਾਂ ਨੂੰ ਲਾ ਦਿੰਦੇ ਆਪਾਂ ਕੋਆਪਰੇਟਿਵ ਬੈਂਕਾਂ ਦੇ, ਉਹ ਕਹਿੰਦਾ ਮੇਰਾ ਪਤਾ ਨਹੀਂ 3 ਮਹੀਨੇ ਮੈਂ ਇੱਥੇ ਰਹੂੰ, ਪਤਾ ਨਹੀਂ 4 ਮਹੀਨੇ ਰਹੂੰ, ਮੇਰੀ ਬਦਲੀ ਹੋ ਜੂ, ਆਪਾਂ ਨੇ ਕੀ ਲੈਣਾ ਇਹਨਾਂ ਚੱਕਰਾਂ 'ਚ ਪੈ ਕੇ। ਸੋ ਇਸ ਵਾਸਤੇ ਸਾਨੂੰ ਡੈਡੀਕੇਟਡ ਪ੍ਰੋਫੈਸ਼ਨਲ ਭਾਵੇਂ ਹਾਇਰ ਕਰਨੇ ਪੈਣ। 1.5% ਖਾਤੇ ਨੇ ਜੀ, 98.5% ਖਾਤੇ ਪ੍ਰਾਈਵੇਟ 'ਚ ਨੇ, ਸਿਰਫ 1.5% ਕੋਆਪਰੇਟਿਵ ਬੈਂਕਾਂ 'ਚ ਨੇ। ਆਪਣੀ ਬੈਂਕ ਆ ਉਹ। ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਵੱਧ ਤੋਂ ਵੱਧ ਨਾ ਖਾਤੇ ਜਿਹੜੇ ਨੇ ਉਹ ਆਪਣੇ ਕੋਆਪਰੇਟਿਵ ਬੈਂਕਾਂ 'ਚ ਖੁਲਾਓ। 3% ਦੂਜਿਆਂ ਨਾਲੋਂ ਵਿਆਜ ਸਸਤਾ ਦਿੰਦੇ ਆ। ਲੋਨ ਤੇ ਜਿਹੜਾ ਵਿਆਜ ਹੈ 3% ਘੱਟ ਹੈ ਜੀ। ਜੇ ਉਹ 10 ਰੁਪਏ ਲੈਂਦੇ ਨੇ, ਆਪਾਂ 7 ਰੁਪਏ ਲੈਂਦੇ। ਕਾਰਨ ਕੀ ਇਹਦਾ, ਕਿਉਂ ਨਹੀਂ ਖਾਤੇ ਖੁਲਾਉਂਦੇ? ਉਹੀ ਗੱਲ ਫੈਲ ਜਾਂਦੀ ਹੈ ਕਈ ਵਾਰੀ। ਇੱਕ ਵਾਰੀ ਜਦੋਂ ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਦੁਨੀਆ ਤੇ, ਤੇ ਭਾਖੜਾ ਦਾ ਪਾਣੀ ਆਇਆ ਕਹਿੰਦੇ ਕੱਸੀਆਂ 'ਚ, ਕਾਮਰੇਡਾਂ ਦਾ ਜ਼ੋਰ ਹੁੰਦਾ ਸੀ ਉਦੋਂ, ਉਹਨੇ ਗੱਲ ਫੈਲਾਤੀ, ਕਹਿੰਦੇ ਇਹ ਪਾਣੀ ਨਾ ਲਾਇਓ ਲੋਕੋ ਆਪਦੇ ਖੇਤਾਂ ਨੂੰ, ਇਹ ਤਾਂ ਫੋਕਾ ਪਾਣੀ ਹੈ, ਇਹ ਚੋਂ ਬਿਜਲੀ ਕੱਢ ਲਈ, ਕਰੰਟ ਨਹੀਂ ਹੈਗਾ ਇਸ ਪਾਣੀ 'ਚ, ਇਹ ਤੋਂ ਕਰੰਟ ਤਾਂ ਕੱਢ ਲਿਆ, ਇਹ ਤਾਂ ਫੋਕਾ ਹੈ। ਗੱਲ ਹੀ ਫੈਲਣੀ ਫੈਲ ਗਈ। ਹੁਣ ਇੱਕ ਗਲਤ ਫਹਿਮੀ ਫੈਲਾ ਰੱਖੀ ਹੈ, ਮੈਂ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ। ਜੇ ਕਿਸੇ ਨੇ ਲੋਨ ਦੇਣਾ, ਫਰਜ਼ ਕਰੋ ਕੋਆਪਰੇਟਿਵ ਬੈਂਕ ਦਾ ਲੋਨ ਹੈ, ਉਹ ਕਹਿੰਦਾ ਜੇ ਮੈਂ ਇੱਥੇ ਖਾਤਾ ਖੁਲਾਉਂਗਾ ਤਾਂ ਮੇਰੇ ਫਸਲ ਦੇ ਪੈਸੇ ਇਸ ਖਾਤੇ 'ਚ ਆਉਣਗੇ। ਸਰਕਾਰ ਕੀ ਕਰੂਗੀ? ਗਲਤਫਹਿਮੀ ਫੈਲ ਗਈ। ਸਰਕਾਰ ਕੀ ਕਰੂਗੀ? ਜਦੋਂ ਮੈਂ ਫਸਲ ਵੇਚ ਕੇ ਗਿਆ, ਜਿਹੜੇ ਮੇਰੇ ਫਸਲ ਦੇ ਪੈਸੇ ਨੇ ਉਹਨਾਂ ਚੋਂ ਮੇਰਾ ਕਰਜ਼ੇ ਵਾਲੇ ਕੱਟ ਲੈਣਗੇ। ਬਿਲਕੁਲ ਗਲਤ ਗੱਲ ਹੈ, ਐਦਾਂ ਹੋ ਹੀ ਨਹੀਂ ਸਕਦਾ ਕਾਨੂੰਨ ਮੁਤਾਬਕ। ਜਿਹੜਾ ਉਹ CCL ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ, ਉਹ ਪੈਸਾ ਜਿਹੜਾ ਫਸਲ ਵਾਲਾ ਉਹ ਟਰਾਲੀ ਲੈ ਗਈ ਮੰਡੀ 'ਚ, ਤੁਲ ਗਈ, ਨਾਲ ਦੀ ਨਾਲ ਉਹ ਤੁਹਾਡੇ ਖਾਤੇ 'ਚ, ਕਿਸਾਨ ਦੇ ਖਾਤੇ 'ਚ ਉਹਨੂੰ ਜਿੰਨੀ ਤੁਲੀ ਹੈ ਉਹਦੇ ਹਿਸਾਬ ਨਾਲ, MSP ਦੇ ਹਿਸਾਬ ਨਾਲ ਉਨੇ ਪੈਸੇ ਉਹਦੇ ਖਾਤੇ 'ਚ ਬੈਂਕ 'ਚੋਂ ਜਾਣਗੇ, ਉਹਦੇ 'ਚੋਂ 1 ਰੁਪਈਆ ਵੀ ਇੱਧਰ ਉੱਧਰ ਨਹੀਂ ਕਰ ਸਕਦੇ। ਇਹ ਗਲਤਫਹਿਮੀ ਜਿਹੜੀ ਆ ਉਹ ਕੱਢ ਦਿਓ ਕਿ ਸਰਕਾਰ ਕੋਈ ਤੁਹਾਡੇ ਲੋਨ ਨੂੰ ਛੇੜ ਲੂਗੀ ਜਾਂ ਤੁਹਾਡੇ ਪੈਸਿਆਂ ਨੂੰ ਛੇੜ ਲੂਗੀ। ਹੋਰ ਤਰੀਕੇ ਹੈਗੇ ਨੇ, ਕੋਈ ਗੱਲ ਨਹੀਂ। ਕਈ ਤਾਂ ਘਰ ਇਹੋ ਜਿਹੇ ਨੇ, ਚਲੋ ਕਬੀਲਦਾਰੀ ਥੱਲੇ ਦਬ ਗਏ ਜਾਂ ਕਰਜ਼ਾ ਮੋੜਨ ਦੇ ਸੱਚੀ ਮੁੱਚੀ ਕਾਬਲ ਨਹੀਂ, ਚਲੋ ਕੋਈ ਗੱਲ ਨਹੀਂ, ਪ੍ਰਮਾਤਮਾ ਕਈ ਵਾਰੀ ਦਿਨ ਚੰਗੇ ਮਾੜੇ ਚੱਲਦੇ ਨੇ। ਪਰ ਜ਼ਿਆਦਾ ਘਰ ਇਹੋ ਜਿਹੇ ਨੇ ਜਿਨ੍ਹਾਂ ਨੇ ਮੋੜਿਆ ਨਹੀਂ, ਜਿਨ੍ਹਾਂ ਕੋਲੇ ਵੱਡੇ ਵੱਡੇ ਟਰੈਕਟਰ ਨੇ, ਏਸੀ ਲੱਗੇ ਹੋਏ ਆ ਘਰੇ, ਤੇ ਖਾਸੀ ਵੱਡੀ ਹਵੇਲੀ ਹੈ, ਤੇ ਨਾਲੇ ਲਿਖਿਆ ਵੀ ਹੋਇਆ ਉੱਥੇ ਵੀ ਸਰਦਾਰ ਫਲਾਨਾ ਸਿੰਘ, ਕਰਜ਼ਾ ਨਹੀਂ ਮੋੜਿਆ ਜੀ ਬੈਂਕ ਦਾ। ਵੱਡੇ ਬੰਦਿਆਂ ਨੇ ਜ਼ਿਆਦਾ ਰੱਖੇ ਹੋਏ ਪੈਸੇ। ਸਿਆਣੇ ਕਹਿੰਦੇ ਨਹੀਂ ਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੋ ਜਾਂਦਾ ਹੈ। ਜਿੰਨਾ ਜ਼ਿਆਦਾ ਪੈਸਾ ਆਈ ਜਾਊਗਾ, ਓਨਾ ਕੰਜੂਸ ਹੋਈ ਜਾਂਦੇ ਨੇ।
ਆਮ ਬੰਦਾ ਨਹੀਂ ਇਹ ਕਰਦਾ। ਆਮ ਬੰਦਾ ਕਹਿੰਦਾ ਜੀ ਵੀ ਮੈਂ ਤਾਂ ਯਾਰ ਕਰਜ਼ਾ ਮੇਰੇ ਸਿਰ, ਮੈਨੂੰ ਤਾਂ ਸੌਣ ਨਹੀਂ ਦਿੰਦਾ, ਮੈਂ ਜਿੰਨਾ ਚਿਰ ਲਾਹੁੰਦਾ ਨਹੀਂ ਮੈਨੂੰ ਨੀਂਦ ਨਹੀਂ ਆਉਂਦੀ। ਤੁਸੀਂ ਉਹਦੇ ਗਵਾਹ ਹੋ, ਤੁਸੀਂ ਅੱਜ ਮੇਰੇ ਸਾਹਮਣੇ ਬੈਠੇ ਹੋ, ਤੁਸੀਂ ਸਾਰਿਆਂ ਨੇ ਕਰਜ਼ਾ ਮੋੜਿਆ। ਜੇ ਮੈਂ ਤੁਹਾਨੂੰ ਨਾਮ ਦੱਸਦਾ ਉਹਨਾਂ ਦੇ, ਤੁਸੀਂ ਹੈਰਾਨ ਰਹਿ ਜਾਓਗੇ। ਜਿਹਨਾਂ ਨੇ ਕਰਜ਼ਾ ਲੈ ਰੱਖਿਆ, ਅੱਗ ਲਾਇਆ ਪੈਸੇ ਨਹੀਂ ਮੁੱਕਦੇ ਉਹਨਾਂ ਕੋਲੇ, ਉਹ ਬੰਦੇ ਕਰਜ਼ਾ ਦੱਬੀ ਬੈਠੇ। ਦੱਸੋ ਫਿਰ ਕਹਿੰਦੇ ਸੂਬਾ ਕਿਵੇਂ ਚੱਲੂਗਾ ਜੀ? ਅਸੀਂ ਹੁਣ ਤਰੀਕੇ ਲੱਭ ਰਹੇ ਹਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਿਆਰ ਨਾਲ ਜੇ ਨਹੀਂ ਤਾਂ ਫਿਰ ਕੋਈ ਹੋਰ ਤਰੀਕਾ ਅਪਣਾਉਣਾ ਪਊਗਾ। ਪਰ ਆਮ ਲੋਕਾਂ ਨੂੰ ਇਹਦਾ ਕੋਈ ਅਸੀਂ ਅਸਰ ਨਹੀਂ ਪੈਣ ਦਿੰਦੇ। ਸਿਰਫ ਜਿਹੜੇ ਉਹ ਘਰ ਜਿਹੜੇ ਕਹਿੰਦੇ ਕਹਾਉਂਦੇ 2 2 9 11 ਸੋਨਾਲੀਕਾ, ਜੌਨ ਡੀਅਰ, ਵੱਡੇ ਵੱਡੇ ਟਰੈਕਟਰ ਰੱਖੇ ਜਿਨ੍ਹਾਂ ਨੇ, ਉਹ ਘਰ ਨੇ ਉਹ ਅੱਡੇ ਅੱਡੇ ਸੰਦ ਉਹਨਾਂ ਕੋਲੇ, ਉਹਦਾ ਆਪਾਂ ਰੇਲ ਦੀ ਗੱਡੀ ਜਿਹੜੇ ਜਿਹੜੇ ਇੰਜਣ ਨੇ ਉਹਨਾਂ ਦੇ, ਰੇਲ ਦੇ ਇੰਜਣ ਜਿਹੜੇ ਜਿਹੜੇ ਟਰੈਕਟਰ ਨੇ। ਸੋ ਉਹਨਾਂ ਤੋਂ ਵੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਨਾ ਕਿਵੇਂ ਪਿਆਰ ਨਾਲ ਉਹਨੂੰ ਕਹਿ ਦਈਏ ਵੀ ਭਾਈ ਪੰਜਾਬ 'ਚ ਹਿੱਸਾ ਪਾਓ, ਐ ਨਾ ਕਰੋ, ਪੰਜਾਬ ਨੂੰ ਡੁਬੋਣ 'ਚ ਜ਼ਿਆਦਾ ਕੰਮ ਡੁਬੋਣ ਵਾਲੇ ਪਾਸੇ ਨਾ ਕਰੋ। ਹੁਣ ਜਿਵੇਂ ਪਿੰਡ ਚੰਗਾਲ ਤੇ ਭੜੋਂ ਦੀਆਂ ਸਹਿਕਾਰੀ ਜਿਹੜੀਆਂ ਸਭਾਵਾਂ ਨੇ, ਉਹਨਾਂ ਨੇ ਜਨ ਔਸ਼ਧੀ ਕੇਂਦਰ ਵੀ ਰਜਿਸਟਰ ਕਰਵਾਇਆ ਹੋਇਆ ਵੀ ਜਿੱਥੇ ਦਵਾਈਆਂ ਬਹੁਤ ਘੱਟ ਕੀਮਤ ਤੇ ਜਿਹੜੀਆਂ ਜਨਰਿਕ ਹੁੰਦੀਆਂ ਨੇ ਨਾ, ਬਹੁਤ ਘੱਟ ਕੀਮਤ ਤੇ ਮਿਲਦੀਆਂ ਨੇ। ਇਹੋ ਜਿਹੇ ਕੰਮ ਸੁਸਾਇਟੀ ਕਰ ਸਕਦੀ ਹੈ। ਇਹ ਆ ਤੁਸੀਂ ਆਪਣੇ ਪਿੰਡ ਰਜਿਸਟਰ ਕਰਾਓ, ਕਿੱਥੇ ਉਹੀ ਦਵਾਈ 500 ਦੀ ਹੈ, ਉਹੀ ਦਵਾਈ 50 ਰੁਪਏ ਦੀ ਹੈ, ਇੱਕ ਜ਼ੀਰੋ ਘਟ ਜਾਂਦੀ ਹੈ ਜਨਰਿਕ ਜਿਹੜੀਆਂ ਦਵਾਈਆਂ। ਸੋ ਬਾਕੀ ਜਿਵੇਂ 126 ਸੰਗਰੂਰ ਜ਼ਿਲ੍ਹੇ ਦੀਆਂ ਜਿਹੜੀਆਂ ਸਹਿਕਾਰੀ ਸਭਾਵਾਂ ਨੇ, ਕਾਮਨ ਸਰਵਿਸ ਸੈਂਟਰ ਵਜੋਂ ਉਹ ਰਜਿਸਟਰ ਨੇ। ਕੁਝ ਪੈਨ ਕਾਰਡ ਬਣਾਉਣਾ, ਬਿਜਲੀ ਦਾ ਬਿੱਲ ਭਰਨਾ, ਆਨਲਾਈਨ ਕੋਈ ਹੋਰ ਫਾਰਮ ਭਰਨੇ ਨੇ, ਉਹ ਸਾਰੀਆਂ ਸਹੂਲਤਾਂ ਜਿਹੜੀਆਂ ਸੁਸਾਇਟੀ 'ਚ ਮਿਲ ਸਕਦੀਆਂ। ਸੋ ਧੂਰੀ ਸਰਕਲ ਦੀਆਂ 34 ਸਭਾਵਾਂ ਜਿਹੜੀਆਂ ਨੇ 39 ਚੋਂ ਕਾਮਨ ਸਰਵਿਸ ਸੈਂਟਰ ਵਜੋਂ ਰਜਿਸਟਰ ਹੋ ਗਈਆਂ। ਸੋ ਇਹਦੇ 'ਚ ਸੰਗਰੂਰ 'ਚ ਕਸਟਮ ਹਾਇਰਿੰਗ ਸੈਂਟਰਾਂ ਕੋਲ ਨਾ 1433 ਖੇਤੀਬਾੜੀ ਦੇ ਸੰਦ ਨੇ। ਸਹਿਕਾਰੀ ਸਭਾਵਾਂ ਕੋਲੇ 350 ਤੋਂ ਵੱਧ ਖੇਤੀ ਦੇ ਸੰਦ ਨੇ, 33 ਟਰੈਕਟਰ ਨੇ ਧੂਰੀ ਸਰਕਲ 'ਚ। ਇਹ ਸਾਡੇ ਸਾਰਿਆਂ ਲਈ ਪਤਾ ਕੀ ਆ, ਆਪਾਂ ਦੇਖੋ ਦੇਖੀ ਕਰਨ ਲੱਗ ਗਏ ਨਾ ਕੰਮ। ਹੁਣ 4 ਕਿੱਲਿਆਂ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ, 40 ਕਿੱਲਿਆਂ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ।
ਜਦ ਕਿ ਲੋੜ ਨਹੀਂ ਸੀ। ਜੇ ਸੁਸਾਇਟੀ ਕੋਲ ਟਰੈਕਟਰ ਹੋਵੇ, ਉਹ ਟਰੈਕਟਰ 4 ਕਿੱਲੇ ਉਹਦੇ ਵਾਹਦੂਗਾ। ਆ ਲਿੱਦੜਾਂ ਜਦੋਂ ਜਾਓਗੇ, ਉਹਨਾਂ ਕੋਲ ਟਰੈਕਟਰ, ਪਿੰਡ 'ਚ ਕਿਸੇ ਕੋਲ ਟਰੈਕਟਰ ਨਹੀਂ ਹੈਗਾ। ਆਪਦੇ ਟਰੈਕਟਰ ਨੇ ਸੁਸਾਇਟੀ ਕੋਲੇ, ਸਾਰੇ ਪਿੰਡ ਦੀ ਜ਼ਮੀਨ ਉਹ ਵਾਹੁੰਦੇ ਨੇ। ਕਾਹਦੇ ਵਾਸਤੇ ਖਰਚਾ? ਪੰਜਾਬ 'ਚ 60-70% ਟਰੈਕਟਰ ਜ਼ਿਆਦਾ ਨੇ। ਜ਼ਿਆਦਾ ਖੰਭਾ ਖਿੱਚਣ ਦੇ ਕੰਮ ਆਉਂਦੇ ਆ, ਜੇ ਕੋਈ ਖੰਭਾ ਖੁੰਭਾ ਲਿਆਉਣਾ ਹੈ ਜਾਂ ਮਕਾਣਾ ਜਾਂਦੇ ਆ, ਉਹ 'ਚ ਹੋਰ ਕੀ ਕਰਦੇ ਆ। ਹੁਣ ਚਲੋ ਥੋੜਾ ਜਿਹਾ ਧਰਨੇ ਧੁਰਨੇ ਵਾਸਤੇ ਵੀ ਟਰੈਕਟਰ ਟਰਾਲੀਆਂ ਵਰਤਣ ਲੱਗ ਗਏ, ਠੀਕ ਹੈ ਨਾ? ਹੋਰ ਤਾਂ ਕੰਮ ਹੀ ਨਹੀਂ ਸੀ ਇੰਨਾ ਇੰਨਾ। ਆਪਣੇ ਕੋਲ 15 ਦਿਨ ਦਾ ਕੱਦੂ ਵਾਲਾ ਸੀਜ਼ਨ ਹੈ, 10 ਦਿਨ ਦਾ ਕਣਕ ਵਾਲਾ ਸੀਜ਼ਨ ਹੈ, ਹੋਰ ਕੀ ਕਰਦੇ ਆ ਫਿਰ ਆਪਾਂ? ਐਡਾ ਐਡਾ ਵੱਡੇ ਵੱਡੇ ਟਰੈਕਟਰ, ਉਹਦੇ ਉੱਤੇ 2-2 ਲੱਖ ਦਾ ਸਾਊਂਡ ਸਿਸਟਮ ਵੀ ਲਾ ਰੱਖਿਆ। ਮਤਲਬ ਖਰਚੇ ਵਧਾ ਰੱਖੇ ਆਪਾਂ। ਉਹ ਲੋਨ ਤੇ ਜਾਂ ਲਿਮਟ ਕਰਾ ਕੇ ਲੈ ਲਿਆ ਟਰੈਕਟਰ, ਪਤਾ ਨਹੀਂ ਲੱਗਦਾ ਮੂਹਰਲਾ ਟਾਇਰ ਹੈ ਜਾਂ ਮਗਰਲਾ ਟਾਇਰ ਹੈ। ਹੁਣ ਗੁੱਡੀਆਂ ਵਾਲੇ ਮੂਹਰਲੇ ਵੀ ਆ ਗਏ। ਪਹਿਲਾਂ ਮੂਹਰਲਾ ਟਾਇਰ ਛੋਟਾ ਹੁੰਦਾ ਸੀ, ਸਾਡੇ ਕੋਲ ਤਾਂ ਆਸ਼ਾ ਹੁੰਦਾ ਸੀ। ਦੋ ਤਿੰਨ ਵਾਰੀ ਤਾਂ ਬਾਂਹ ਹੀ ਤੋੜੀ ਹੋਈ ਹੈ ਮੇਰੀ ਉਹਨੇ ਹੈਂਡਲ ਨੇ। ਉਦੋਂ ਜਵਾਕ ਹੁੰਦੇ ਸੀ, ਇੰਨੇ ਚੱਕਰ ਪੈਂਦੇ ਨਹੀਂ ਸੀ, ਟੱਸ ਪਹਿਲਾਂ ਡਿੱਗ ਜਾਂਦਾ, ਐ ਮਾਰਦਾ, ਇੱਥੋਂ ਕੱਢ ਦਿੰਦਾ ਬਾਂਹ ਨੂੰ। ਸੋ ਪਹਿਲਾਂ ਪਿੰਡ ਉਹੀ ਨੇ, ਜ਼ਮੀਨਾਂ ਤਾਂ ਵੰਡੀਆਂ ਗਈਆਂ ਜੀ। ਤੁਸੀਂ ਮੈਨੂੰ ਦੱਸ ਦਿਓ, ਤੁਹਾਡੇ ਪਿੰਡ ਘਰ ਕੋਈ ਖੇਤੀ ਵਾਲਾ ਵੱਡਾ ਹੋਇਆ? ਛੋਟੇ ਹੀ ਹੋਏ ਹੋਣੇ। ਭਾਈ ਵੰਡ ਕੇ 15 ਵਾਲਾ 7.5 ਤੇ ਰਹਿ ਗਿਆ, 7.5 ਵਾਲਾ 3.5 ਤੇ ਆ ਗਿਆ, ਵਿੱਘਿਆਂ ਤੇ ਆ ਗਏ, ਵਿੱਘਿਆਂ ਤੇ। ਹੁਣ ਆਪਾਂ ਹਜੇ ਵੀ ਵਿਆਹਾਂ ਸ਼ਾਦੀਆਂ ਤੇ ਜਿੱਥੇ ਆਏ ਹੋਏ ਆ, ਮੈਂ ਇਹਨਾਂ ਦਾ ਵਿਰੋਧੀ ਨਹੀਂ ਹੈਗਾ, ਪਰ ਸਸਤੇ ਮਿਲਦੇ ਆ। ਵਿਆਹ ਕਰਨਾ 40-50 ਲੱਖ ਚ, ਕਿਉਂਕਿ ਉਹ ਫਲਾਨਿਆਂ ਨੇ ਕੀਤਾ ਸੀ, ਬਰਾਬਰ ਕਰਨਾ। ਇਹ ਚੀਜ਼ਾਂ ਨੂੰ ਆਪਾਂ ਥੋੜਾ ਜਿਹਾ ਸੋਸ਼ਲ ਖਰਚੇ ਜਿਹੜੇ ਬਹੁਤ ਜ਼ਿਆਦਾ ਵੱਧ ਗਏ, ਉਹ ਘਟਾਉਣੇ ਪੈਣਗੇ।